ਚਾਰ ਸਾਹਿਬਜ਼ਾਦੇ ਅਤੇ ਦਿੱਲੀ ਦੇ ਸ਼ਹੀਦਾਂ ਨੂੰ ਸਮਰਪਿਤ ਤਲਵੰਡੀ ਸਾਬੋ ਵਿਖੇ ਕੱਢਿਆ ਕੈਂਡਲ ਮਾਰਚ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਚਾਰ ਸਾਹਿਬਜ਼ਾਦਿਆਂ ਅਤੇ ਦਿੱਲੀ ਕਿਸਾਨ ਮੋਰਚੇ ਵਿੱਚ ਸ਼ਹੀਦ ਹੋਏ ਕਿਸਾਨਾਂ ਸ਼ਹੀਦਾਂ ਨੂੰ ਸਮਰਪਿਤ ਇਹ ਵਿਸ਼ਾਲ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਤਲਵੰਡੀ ਸਾਬੋ ਦੀਆਂ ਸੰਗਤਾਂ, ਨੌਜਵਾਨਾਂ, ਬੱਚਿਆਂ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਮੌਕੇ ਸਿੱਧੂਪੁਰ ਇਕਾਈ ਦੇ ਬਲਾਕ ਪ੍ਰਧਾਨ ਹਰਜੋਤ ਸਿੰਘ ਗਿੱਲ ਨੇ ਦੱਸਿਆ ਕਿ ਚਾਰ ਸਾਹਿਬਜ਼ਾਦਿਆਂ ਅਤੇ ਦਿੱਲੀ ਸ਼ਹੀਦਾਂ ਨੂੰ ਸਮਰਪਿਤ ਇਹ ਵਿਸ਼ਾਲ ਮਾਰਚ ਕੱਢਿਆ ਗਿਆ ਹੈ। ਗਿੱਲਾਂ ਵਾਲੇ ਖੂਹ ਤੋਂ ਚੱਲਿਆ ਇਹ ਕੈਂਡਲ ਮਾਰਚ ਖੰਡਾ ਚੌਂਕ ਵਿੱਚ ਆ ਕੇ ਸਮਾਪਤ ਹੋ ਗਿਆ। ਇਸ ਮੌਕੇ ਕਿਸਾਨ ਅਤੇ ਜਥੇਬੰਦੀ ਨੇ ਕੇਂਦਰ ਦੀ ਮੋਦੀ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਕਿਸਾਨ ਵਿਰੋਧੀ ਬਿੱਲ ਵਾਪਸ ਲੈ ਕੇ ਕਿਸਾਨਾਂ ਨੂੰ ਰਾਹਤ ਦੇਵੇ, ਨਹੀਂ ਤਾਂ ਇਹ ਸੰਘਰਸ਼ ਲਗਾਤਾਰ ਜਾਰੀ ਹੋਵੇਗਾ ਤੇ ਕਿਸਾਨ ਆਪਣੇ ਮਿਸ਼ਨ ਉੱਤੇ ਡਟੇ ਹੋਏ ਹਨ।
ਹਾਂਜੀ ਬਾਈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ।
ਪ੍ਰਦੀਪ ਸਿੰਘ ਜੀ, ਅੱਜ ਮਾਰਚ ਕੱਢਿਆ ਜਾ ਰਿਹਾ, ਕੀ ਏਜੰਡਾ ਹੈਗਾ, ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ?
ਇਹ ਗਿੱਲਾਂ ਵਾਲੇ ਖੂਹ ਤੋਂ ਹੋ ਕੇ ਜੀ, ਪੁਰਾਣੇ ਬਾਜ਼ਾਰ ਵਿੱਚ ਦੀ ਹੋ ਕੇ ਨਵੇਂ ਬਾਜ਼ਾਰ ਵਿੱਚ ਜਾ ਕੇ, ਉੱਥੇ ਜਾ ਕੇ ਅਸੀਂ ਉਹ ਕਰਾਂਗੇ ਜੀ ਰਸਤੇ 'ਚ, ਠੀਕ ਹੈ। ਕਿਹੜੇ ਕਿ ਆਪਣੇ ਚਾਰ ਸਾਹਿਬਜ਼ਾਦੇ ਤੇ ਦਿੱਲੀ ਮੋਰਚਾ ਲੱਗਿਆ ਕਿਹੜਾ 26 ਤਰੀਕ ਤੋਂ ਆਪਣਾ ਸਟਾਰਟ ਹੋਇਆ ਜੀ, ਉੱਥੇ 42 ਕਿਹੜੇ ਕਿ ਆਪਣੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਨੂੰ ਸਮਰਪਿਤ ਕੈਂਡਲ ਮਾਰਚ ਕੱਢੀ ਗਈ ਹੈ ਜੀ।
ਤੇ ਕੇਂਦਰ ਸਰਕਾਰ ਵੱਲੋਂ ਜੋ ਕਿਸਾਨ ਮਾਰੂ ਨੀਤੀ, ਉਹਦੇ ਸੰਬੰਧ 'ਚ ਵੀ ਕੋਈ ਹੈ ਏਜੰਡਾ ਤੁਹਾਡਾ?
ਹਾਂਜੀ, ਕੇਂਦਰ ਅੱਗੇ ਤਾਂ 26 ਤਰੀਕ ਤੋਂ ਇੱਕ ਮਹੀਨੇ ਤੋਂ ਉੱਤੇ ਹੋ ਚੁੱਕਿਆ ਜੀ, ਇਹ ਰੋਈ ਜਾ ਰਿਹਾ ਮੋਦੀ ਨੂੰ ਵੀ ਤੂੰ ਭਾਈ ਸਾਡਾ ਹੱਲ ਕਰ, ਹੱਲ ਕਰ, ਠੰਡ ਦੇ ਵਿੱਚ ਸਾਡੇ ਕਿਸਾਨ ਪਏ ਆ। ਜਾਣੀ ਕਿ ਉਹੀ ਮਸਲਾ ਆ ਗਿਆ ਨਾ ਜੀ, ਜੇ ਠੰਡ 'ਚ ਪਏ ਆ ਤਾਂ ਹੀ ਉੱਥੇ ਸ਼ਹੀਦ ਹੋਏ ਆ ਨਾ ਜੀ। ਜੇ ਆਪਣਾ ਮਸਲਾ ਹੱਲ ਹੋ ਜਾਂਦਾ ਤਾਂ ਕਾਹਨੂੰ ਕਰਦੇ?
ਬਿੱਲ ਵਾਪਸ ਲੈਣ।
ਬਿੱਲ ਵਾਪਸ ਉਹ ਕਰੂਗਾ ਹੀ, ਸਾਰਾ ਕੁਝ ਹੋਊਗਾ ਤੁਹਾਡੇ ਸਾਹਮਣੇ ਸੋ ਹੁਣ ਤਾਂ ਕਰਕੇ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਨਜੋਤ ਸਿੰਘ ਗਿੱਲ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਪ੍ਰਧਾਨ, ਤਲਵੰਡੀ ਸਾਬੋ।
ਕੀ ਏਜੰਡਾ ਅੱਜ ਦਾ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ?
ਅੱਜ ਦਾ ਸਾਡਾ ਏਜੰਡਾ, ਸਾਰੀ ਤਲਵੰਡੀ ਸਾਬੋ ਦੇ ਨੌਜਵਾਨ ਇਕੱਠੇ ਹੋਏ ਨੇ। ਸਾਡੀ ਇਕਾਈ ਦੇ ਸਾਰੇ ਮੈਂਬਰ, ਪ੍ਰਧਾਨ, ਵਾਈਸ ਪ੍ਰਧਾਨ, ਖਜ਼ਾਨਚੀ, ਸਕੱਤਰ ਸਾਰੇ ਅੱਜ ਇੱਥੇ ਇਕੱਠੇ ਹੋਏ ਹੋਏ ਨੇ। ਕੁਝ ਵੀਰ ਸਾਡੇ ਦਿੱਲੀ ਦੇ ਵਿੱਚ ਬੈਠੇ ਹੋਏ ਨੇ। ਪਰ ਅੱਜ ਅਸੀਂ ਇੱਕ ਸੋਚਿਆ ਸੀ ਵੀ ਕਿਸਾਨਾਂ ਨੂੰ ਟ੍ਰਿਬਿਊਟ ਕਰਕੇ ਕਿਸਾਨਾਂ ਲਈ ਇੱਕ ਮਾਰਚ ਕੱਢਣਾਗਾ, ਕੈਂਡਲ ਮਾਰਚ, ਜੋ ਆਪਣੇ ਕਿਸਾਨ ਸ਼ਹੀਦ ਹੋ ਰਹੇ ਨੇ। ਫਿਰ ਸਾਡੇ ਮਨ ਦੇ ਵਿੱਚ ਇੱਕ ਗੱਲ ਹੋਰ ਆਈ ਵੀ ਜਿਹਦੇ ਕਰਕੇ ਆਪਾਂ ਆਜ਼ਾਦ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ, ਜਿਹਦੇ ਕਰਕੇ ਇੱਕ ਆਪਾਂ ਵਿਲੱਖਣਤਾ ਆਪਣੀ ਕੌਮ ਦੀ ਪਛਾਣ ਹੈ, ਆਪਣੀਆਂ ਸਭ ਤੋਂ ਵੱਧ ਸ਼ਹੀਦੀਆਂ ਸਿੱਖ ਕੌਮ ਦੀਆਂ ਹੋਈਆਂ ਨੇ, ਉਹ ਹਫਤਾ ਚੱਲ ਰਿਹਾ ਹੈਗਾ ਆਪਣੇ ਚਾਰ ਸਾਹਿਬਜ਼ਾਦਿਆਂ ਵਾਲਾ। ਜੋ ਹਫਤਾ ਚੱਲ ਰਿਹਾ ਹੈਗਾ, ਉਹਦੇ ਸਬੰਧ ਵਿੱਚ ਅਸੀਂ ਦੋਨੇ ਗੱਲਾਂ ਨੂੰ ਤਾਲਮੇਲ ਰੱਖ ਕੇ, ਪਹਿਲਾ ਸਭ ਤੋਂ ਜ਼ਰੂਰੀ ਆ ਧਰਮ, ਦੂਜਾ ਧਰਮ ਕਿਸਾਨੀ ਹੈ। ਠੀਕ ਹੈ, ਪਹਿਲਾ ਧਰਮ ਕਿਸਾਨੀ ਦੇ ਸਬੰਧ ਵਿੱਚ ਮਾਰਚ ਕਰਨਾ ਸੀ। ਹੁਣ ਅਸੀਂ ਨਾਲ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਲਈ, ਸ਼ਹੀਦੀ ਜੋ ਉਹਨਾਂ ਦੀ ਹੋਈ ਹੈ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਇੱਕ ਸ਼ਰਧਾ ਦੇ ਫੁੱਲ ਭੇਟ ਕਰਾਂਗੇ ਵੀ ਅਸੀਂ ਯਾਦ ਕਰਾਂਗੇ, ਪਾਠ ਕਰਦੇ ਹੋਏ ਮਾਰਚ ਕੱਢਾਂਗੇ। ਦੂਸਰੀ ਗੱਲ, ਦੂਜੇ ਨੰਬਰ ਤੇ ਵੀ ਜੋ ਆਪਣਾ ਮੋਦੀ ਅਬਦਾਲੀ ਬਣਿਆ ਹੋਇਆ, ਦੂਜਾ ਅਬਦਾਲੀ ਬਣ ਕੇ ਸਾਡੀਆਂ ਸ਼ਹੀਦੀਆਂ ਕਰਵਾ ਰਿਹਾ। 40 ਦੇ ਕਰੀਬ ਸਾਡੀਆਂ ਸ਼ਹੀਦੀਆਂ ਕਿਸਾਨਾਂ ਦੀਆਂ ਹੋ ਗਈਆਂ। ਉਹੀ ਅਬਦਾਲੀ ਦਾ ਰੂਪ ਇਹਨੇ ਧਾਰਨ ਕੀਤਾ ਹੋਇਆ ਹੈਗਾ। ਹੁਣ ਸਾਡੀਆਂ ਉਹ ਸ਼ਹੀਦੀਆਂ ਦਾ ਵੀ ਮੁੱਲ ਪਊਗਾ ਤੇ ਇਹ ਮਾਰਚ ਕੱਢਾਂਗੇ ਸ਼ਾਂਤਮਈ ਤਰੀਕੇ ਨਾਲ, ਪਾਠ ਕਰਦੇ ਹੋਏ ਪੂਰੇ ਤਲਵੰਡੀ ਸਾਬੋ ਦੇ ਵਿੱਚ ਦੀ ਹੁੰਦੇ ਹੋਏ ਅਸੀਂ ਇੱਥੋਂ ਤੁਰਾਂਗੇ, ਖੰਡਾ ਚੌਂਕ ਦੇ ਵਿੱਚ ਜਾ ਕੇ ਇਹਦੀ ਸਮਾਪਤੀ ਕਰਾਂਗੇ। ਸਾਰੇ ਵੀਰ ਇਕੱਠੇ ਹੋਏ ਹੋਏ ਨੇ। ਥੋੜਾ ਟਾਈਮ ਹੋਰ ਜਦੋਂ ਹਵਾ ਦੀ ਸ਼ਾਂਤੀ ਹੋ ਗਈ, ਟ੍ਰੈਫਿਕ ਰੁਕ ਗਿਆ ਥੋੜਾ, ਫਿਰ ਅਸੀਂ ਤੁਰਾਂਗੇ ਇੱਥੋਂ ਸ਼ਾਂਤਮਈ ਤਰੀਕੇ ਨਾਲ, ਜਮਾ ਸ਼ਾਂਤਮਈ ਤਰੀਕੇ ਨਾਲ, ਦਿਲਾਂ ਦੇ ਵਿੱਚ ਬੈਰਾਗਮਈ ਲੈ ਕੇ ਵੀ ਮੋਦੀ ਦਾ ਪਰਮਾਤਮਾ ਐਂਡ ਕਰ ਦੇ ਇਹਨੂੰ, ਸਾਡੇ ਪੰਜਾਬ ਦੇ ਵਿੱਚੋਂ, ਸਾਡੇ ਦੇਸ਼ ਦੇ ਵਿੱਚੋਂ ਇਹਨੂੰ ਦਫਾ ਕਰ ਦੇ। ਸਾਨੂੰ ਨਹੀਂ ਲੋੜ ਹੈ ਜੇ ਪ੍ਰਧਾਨ ਮੰਤਰੀ ਦੀ। ਸਾਡੀਆਂ ਇੰਨੀਆਂ ਸ਼ਹੀਦੀਆਂ ਹੋ ਗਈਆਂ, 40 ਬੰਦੇ ਸਾਡੇ ਸ਼ਹੀਦ ਹੋ ਗਏ, ਮਾਂ ਦੇ ਪੁੱਤ ਦਾ ਹਜੇ ਤੱਕ ਇੱਕ ਬਿਆਨ ਵੀ ਨਹੀਂ ਆਇਆ। ਆਪਣੇ ਪਿੰਡ ਦਾ ਕੋਈ ਕੁੱਤਾ ਵੀ ਮਰ ਜੇ, ਆਪਾਂ ਫੇਰ ਵੀ ਕਹਿ ਦਿੰਨੇ ਆ ਵੀ ਯਾਰ ਬਹੁਤ ਮਾੜਾ ਹੋਇਆ, ਜਾਨਵਰ ਦੀ ਮੌਤ ਹੋ ਗਈ। ਉਹ ਸਾਡੇ 40 ਬੰਦੇ ਤਾਂ ਪੰਜਾਬ ਦੇ ਸ਼ਹੀਦ ਹੋ ਗਏ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਕ ਬਿਆਨ ਤਾਂ ਲਾ ਦੇ ਵੀ ਬਹੁਤ ਦੁੱਖ ਦੀ ਗੱਲ ਹੈ। ਅਸੀਂ ਅੱਜ ਇਹ ਮੋਦੀ ਨੂੰ ਜਗਾਉਣ ਲਈ ਤੇ ਆਪਣੇ ਜੋ ਚਾਰ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਨੇ, ਜਿਨ੍ਹਾਂ ਲਈ ਆਪਾਂ ਆਜ਼ਾਦ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ, ਉਹ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਸ਼ਾਂਤਮਈ ਤਰੀਕੇ ਨਾਲ ਕੈਂਡਲਾਂ ਜਗਾ ਕੇ ਮਾਰਚ ਕੱਢਾਂਗੇ। ਜੈ ਜਵਾਨ, ਜੈ ਕਿਸਾਨ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।